ਵਧੀਆ ਉਪਰਾਲਾ ਕੀਤਾ ਗਿਆ ਬੀਸੀਐਲ ਗਰੁੱਪ ਬਠਿੰਡਾ ਨੇ, ਮੈਂ ਪਹਿਲਾਂ ਲਾਈਵ ਕੀਤਾ ਸੀ। ਏਮਸ ਵੇਦ ਕੁਮਾਰੀ ਪੇਸ਼ੈਂਟ ਸ਼ੈਲਟਰ ਹੋਮ, ਜਿਹੜੀ ਕਿ ਧਰਮਸ਼ਾਲਾ ਸਰਾਏ ਖੋਲੀ ਹੈ ਬਹੁਤ ਸੋਹਣੀ ਬੀਸੀਐਲ ਗਰੁੱਪ ਵੱਲੋਂ। ਤੇ ਅੰਦਰ ਚੱਲ ਕੇ ਤੁਹਾਨੂੰ ਥੋੜ੍ਹਾ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦੀ ਸਰਾਏ ਹੈ। ਤੇ ਪਹਿਲਾਂ ਮੈਂ ਇੱਥੇ ਨੀਂਹ ਪੱਥਰ ਰੱਖਿਆ ਹੋਇਆ, ਅੱਜ ਇੱਥੇ ਰਮਾਇਣ ਪਾਠ ਚੱਲ ਰਿਹਾ ਤੇ ਇੱਥੇ ਜਿਹੜੇ ਸੁਖਬੀਰ ਸਿੰਘ ਬਾਦਲ ਜੀ ਕਹਿੰਦੇ ਹੋਰ ਸ਼ਹਿਰ ਦੇ ਜਿਹੜੇ ਸਾਰੇ ਪਹੁੰਚੇ ਹੋਈਆਂ ਨੇ ਹਾਜ਼ਰੀ ਲਵਾ ਰਹੀਆਂ ਤੇ ਨੀਂਹ ਪੱਥਰ ਰੱਖਿਆ ਹੋਇਆ ਇਹਦਾ ਇਨੋਗ੍ਰੇਸ਼ਨ ਅੱਜ ਹੈਗਾ। ਤੇ ਰਮਾਇਣ ਦਾ ਪਾਠ ਰੱਖਿਆ ਗਿਆ ਸੀ, ਅੰਦਰ ਹੁਣ ਕੀਰਤਨ ਚੱਲੀ ਜਾਂਦਾ। ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੀ ਇਹ ਧਰਮਸ਼ਾਲਾ, ਕਿਸ ਤਰ੍ਹਾਂ ਦਾ ਸ਼ੈਲਟਰ ਹੋਮ ਹੈ। ਬਹੁਤ ਸਾਫ ਸੁਥਰਾ ਹੈ। ਅੰਦਰ ਰੂਮ ਵੀ ਬਹੁਤ ਗੱਲਬਾਤ ਕਰਾਂਗੇ, ਕਿੰਨੇ ਰੂਮ ਸਾਰਾ ਕੋਈ ਹੈ ਤਾਂ ਆਪਾਂ ਜ਼ਰੂਰ ਪੁੱਛਾਂਗੇ। ਇਹ ਕੰਟੀਨ ਦਾ ਖਾਣ ਪੀਣ ਦਾ ਵੀ ਹੈ।
ਇਹ ਕੰਟੀਨ ਰੱਖੀ ਗਈ ਹੈ,
ਚਾਲੀ ਰੁਪਏ ਪਰ ਬੰਦਾ, ਚਾਲੀ ਰੁਪਏ ਦਾ ਖਾ ਸਕਦਾ।
ਤਿਆਰ ਕੀ ਗਈ ਹੈ।
ਤੇ
ਭੋਜਨ ਦਾ ਸਮਾਂ ਤੁਸੀਂ ਦੇਖ ਸਕਦੇ ਹੋ।
ਇਹਨਾਂ ਦੇ ਸਾਫਾ ਪੰਜਾਬ, ਹਰਿਆਣਾ ਦੇ ਲੋਕ ਉਹ ਮਰੀਜ਼ ਤੇ ਆਉਂਦੇ ਨੇ ਪੰਜਾਬ ਤੋਂ ਪਹਿਲਾਂ ਹੀ ਇਸ ਦਾ ਸਾਹਿਬ ਪਹੁੰਚ ਰਹੇ ਤੇ ਆ ਰੂਮ ਰੈਸਟੋਰੈਂਟ ਤੇ ਐਸ ਵੀ ਹੈਗੀ ਹੈ,
ਡੀਸੀ ਸਾਹਿਬ। ਆ ਲਿਫਟ ਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ।
ਲੈਫਟ ਲੱਗੀ ਹੋਈ ਹੈ। ਤੇ ਚੰਗਾ ਇਹਦਾ ਹੋਟਲ ਬਣਿਆ ਹੋਇਆ, ਇਹਦਾ ਰੈਂਪ ਹੈ, ਇਹ ਰੈਂਪ ਦਾ
ਇਹ ਰੈਂਪ ਵੀ ਹੈ, ਰੈਂਪ ਤੇ ਚੱਲਦੇ ਹਾਂ ਅਸੀਂ। ਦੇਖੋ ਤੁਸੀਂ, ਬਾਹਰ ਦਾ ਨਜ਼ਾਰਾ ਵੀ ਪੂਰਾ ਦਿਖ ਰਿਹਾ ਹੈ।
ਲੋਕਾਂ ਨੂੰ ਕੋਈ ਸਟ੍ਰੈਚਰ ਵਗੈਰਾ ਹੁੰਦਾ ਜਾਂ ਕੋਈ ਵੀਲਚੇਅਰ ਤੇ ਜਾਣਾ ਹੁੰਦਾ ਕਿਸੇ ਨੂੰ, ਉਹਦੇ ਵਾਸਤੇ ਰੈਂਪ ਦਾ ਇਹ ਬਹੁਤ ਹੀ ਸੋਹਣਾ ਕੰਮ ਕਰਾਇਆ ਹੋਇਆ। ਰੂਮ ਦੀ ਕੋਸ਼ਿਸ਼ ਕਰਾਂਗੇ, ਰੂਮ ਦਿਖਾ ਸਕਦੇ ਹੋ। ਉਹ ਰੂਮ ਖੋਲਿਆ ਹੋਇਆ। ਸਰਵਰ ਰੂਮ।
ਦੱਸ ਦਿਓ
ਬਹੁਤ ਸੋਹਣੀ ਚੀਜ਼ ਬਣਾਈ ਗਈ ਹੈ।
ਜਿਹੜੇ ਬਠਿੰਡਾ ਕੈਮੀਕਲ ਡੀਸੀਐਲ ਦੇ ਗਰੁੱਪ ਦੇ ਐਮਡੀ ਨੇ ਜਿੰਦਰ ਮਿੱਤਲ ਜੀ, ਉਹ ਵੈਸੇ ਵੀ ਸਮਾਜ ਸੇਵਾ ਦੇ ਕੰਮਾਂ 'ਚ ਵੈਸੇ
ਸਫਾਈ ਦੇਖੋ, ਸਫਾਈ ਪੂਰੀ ਜ਼ੋਰ ਦੀ ਚੱਲ ਰਹੀ ਹੈ।
ਸਮਾਜ ਸੇਵਾ ਦੇ ਕੰਮਾਂ 'ਚ ਵੈਸੇ ਵੀ ਬਹੁਤ ਯੋਗਦਾਨ ਪਾਉਂਦੇ ਰਹਿੰਦੇ ਆ। ਪਹਿਲਾਂ ਉਹਨਾਂ ਨੇ ਜਿਹੜਾ ਇੱਧਰ ਕੁੜੀਆ ਬਸਤੀ ਦੇ ਵਿੱਚ ਮਲਟੀਪਰਪਸ ਹਾਲ
ਹਾਲ ਦੇਖੋ, ਬੜਾ ਜ਼ਬਰਦਸਤ ਬਣਾਇਆ ਹੈ।
ਹਾਲ ਵੀ ਇਸ ਤੇ ਬਿਸਤਰੇ ਉਹਨਾਂ ਕੋਲ ਹੋਰ ਵਾਸਤੇ ਅਲੱਗ-ਅਲੱਗ ਪਰਪਸ ਵਾਸਤੇ ਅਲੱਗ-ਅਲੱਗ ਥਾਂ ਔਰ ਡੋਰਮੈਟਰੀ ਜੈਂਟਸ ਰਹਿਣ ਵਾਸਤੇ ਦੇਖੋ, ਜੈਂਟਸ ਨੇ ਬਹੁਤ ਵੱਡੇ ਵੱਡਾ ਇੱਕ ਹਾਲ ਬਣਾਇਆ, ਡੋਰਮੈਟਰੀ ਹੈ। ਉਹ ਨਾਲ ਇਹਦੇ ਵਾਸਤੇ ਇਸ ਹਸਪਤਾਲ ਉੱਪਰ ਗੇਟ ਵੀ ਹੈ। ਹਾਂ, ਦੀ ਗੱਲ।
ਬਿਲਕੁਲ ਏਮਜ਼ ਹਸਪਤਾਲ ਦੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਚੀਜ਼ ਬਣਾਈ ਗਈ ਹੈ ਏਮਜ਼ ਹਸਪਤਾਲ ਦੇ ਬਿਲਕੁਲ ਸਾਹਮਣੇ ਗੇਟ ਦੇ ਕੋਲ ਏਮਜ਼ ਹਸਪਤਾਲ ਹੈ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹਦੇ ਗੇਟ ਕੋਲੇ ਬਣਾਈ ਗਈ ਹੈ। ਪੰਜਾਹ ਬੈੱਡ ਪੂਰੇ, ਬਹੁਤ ਸੋਹਣੀ ਚੀਜ਼ ਬਣਾਈ ਹੈ, ਪੂਰੀ ਜ਼ਬਰਦਸਤ ਚੀਜ਼।
ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਰਜਿੰਦਰ ਮਿੱਤਲ।
ਬਹੁਤ ਵਧੀਆ ਗੱਲ ਹੈ ਜੀ। ਸਭ ਦੇ ਰੂਮ ਬਹੁਤ ਲੰਬੀ ਚੌੜੀ ਹੈ।
ਬਹੁਤ ਵਧੀਆ ਕੰਮ ਕਰਵਾਇਆ ਗਿਆ ਹੈ।
ਕਿੰਨੇ ਲੱਗੇ ਆ ਜੀ ਬੈੱਡ ਤੁਸੀਂ ਦੇਖੇ?
ਪੰਜਾਹ ਬੈੱਡ।
ਪੰਜਾਹ ਬੈੱਡ ਹੈ ਦੋਨੋਂ ਪਾਸੇ, ਪੰਜਾਹ ਬੈੱਡ ਹੈ, ਪੰਜਾਹ ਬੈੱਡ ਹੈ।
ਹਾਂਜੀ, ਇਹ ਜੈਂਟਸ
ਜੈਂਟਸ ਹੈ, ਜੈਂਟਸ ਹੈ, ਲੇਡੀਜ਼ ਹੈ, ਸਾਹਮਣੇ ਲੇਡੀਜ਼ ਹੈ, ਸਾਹਮਣੇ ਜੈਂਟਸ ਹੈ, ਕਿਉਂਕਿ ਪਰਿਵਾਰ ਹੁੰਦਾ, ਲੇਡੀਜ਼ ਦੇ ਬੱਚੇ, ਜੈਂਟਸ।
ਲੇਡੀਜ਼ ਰੂਮ ਦਿਖਾਉਣਾ ਤੁਹਾਨੂੰ। ਲੋਕਰ ਰੂਮ ਇਹ ਦੇਖੋ, ਇਹ ਸਾਰੇ ਲੋਕਰ,
ਸਿੰਗਲ ਸਿੰਗਲ ਰੂਮ ਹੈ।
ਲੋਕਰ ਰੂਮ, ਸਾਰੇ ਲੋਕਰ,
ਵਾਪਸ ਹੈ, ਵਾਪਸ ਦਾ ਕੀ ਸਮਾਨ?
ਲੇਡੀਜ਼ ਰੂਮ, ਉਸੇ ਤਰ੍ਹਾਂ ਲੇਡੀਜ਼ ਰੂਮ ਬਣਾਏ ਗਏ ਨੇ। ਬੈੱਡ, ਇੱਥੇ ਵੀ ਜੈਂਟਸ ਤਰ੍ਹਾਂ ਬੈੱਡ ਲਗਾਏ ਗਏ ਨੇ।
ਚਾਰ ਪੰਜ ਰੂਮਾਂ ਬਣੇ ਹੋਏ ਹੈ। ਸਿੰਗਲ ਖੁੱਲ੍ਹਾ ਲੱਗ ਕੇ ਦੇਖਦੇ ਆਪਾਂ ਇਹ ਵਾਈਟ ਡਬਲ ਦੋ ਜਣਾ ਇਸੇ ਤਰ੍ਹਾਂ ਤੇ ਤਿੰਨ ਜਣਾ ਨਾਲ ਦੁਬਾਰਾ ਬੈਚ ਹੈ, ਬਾਥਰੂਮ ਹੈ ਸਾਫ ਸੁਥਰਾ ਤੇ ਦੋ ਬੈੱਡ ਦਾ ਰੂਮ ਹੈ, ਸੈਸ਼ਨ ਜਿਹੜਾ ਕਿਸੇ ਨੇ ਸੈਪਰੇਟ ਕਰਨਾ ਹੋਵੇ ਇਹ ਮੇਰਾ ਹੁੰਦਾ ਵੀ ਸਾਫ ਸੁਥਰਾ ਹੈ। ਸਾਹਮਣੇ ਦੂਸਰੇ ਪਾਸੇ ਨੂੰ ਇਹ ਨਜ਼ਰ ਆਉਂਦਾ ਸਾਹਮਣੇ ਬਿਲਕੁਲ ਨਾਲ ਅਟੈਚ ਹੈ, ਦੂਰ ਨਹੀਂ ਹੈਗਾ।
ਆ ਗੇਟ ਹੈ,
ਹਾਂ, ਏਮਸ ਦਾ ਗੇਟ ਹੈ, ਬਿਲਕੁਲ ਨਾਲ ਸਟਾ ਹੋਇਆ। ਬਾਹਰ ਹੀ ਪਾਰਕਿੰਗ ਹੈ ਜੀ ਨੀਚੇ। ਇਸ ਜਿਹੜੇ
ਪੌੜੀਆਂ ਵੀ ਬਣਾਈ।
ਧਿਆਨ ਚ ਰੱਖਦੇ ਹੋਏ, ਸਾਰੀ ਸਹੂਲਤਾਂ ਨੂੰ ਧਿਆਨ ਚ ਰੱਖਦੇ ਹੋਏ ਜਿਹੜਾ ਇਹਦਾ ਨਿਰਮਾਣ ਕੀਤਾ ਗਿਆ ਬਠਿੰਡਾ ਕੈਮੀਕਲ ਡੀਸੀਐਲ ਤੇ ਚਾਲੀ ਰੁਪਏ ਦੇ ਵਿੱਚ ਮਤਲਬ ਕਿ ਬੱਫੇ ਪੇਟ ਭਰ ਖਾਣਾ ਖਾ ਸਕਦਾ ਉਹ ਚਾਲੀ ਰੁਪਏ ਦੇ ਵਿੱਚ।
ਬਹੁਤ ਵਧੀਆ ਕੰਮ ਕੀਤਾ ਗਿਆ।
ਮਤਲਬ ਕਿ ਇੱਕ ਫਲੋਰ ਤੁਹਾਨੂੰ ਘੁਮਾਉਂਦਾ ਸਾਰਾ। ਅਹ ਇਸੇ ਤਰ੍ਹਾਂ ਦੇ ਚਾਰ ਫਲੋਰ ਹੋਣਗੇ ਤੇ ਦੋ ਐਕਸੀ ਦੋ ਬਣ ਰਹੀ ਹੈ।
ਚਲੋ ਜੀ, ਬਾਹਰ ਫੇਰ ਆ ਗਏ। ਇਹ ਮੇਨ ਗੇਟ ਹੈ ਅੰਦਰ ਐਂਟਰ ਕਰਨ ਦਾ।
ਕਰੋਨਾ ਸੰਭਵ ਡਾਕਟਰ ਐਲਸੀ ਕੋਲ।